ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 6 ਮਈ 2025 ਹੋ ਚੁੱਕਿਆ ਹੈਗਾ ਤੇ ਟਾਈਮ ਕਰੀਬ ਰਾਤ ਦੇ 8 ਵੱਜ ਚੁੱਕੇ ਨੇ, 8 ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਹੈਗਾ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਨੂੰ ਲੈ ਕੇ ਕਰਾਂਗੇ ਤੇ ਅੱਜ ਕਿੱਥੇ ਕਿੱਥੇ ਕੀ ਕਾਰਵਾਈ, ਉਹਦੇ ਬਾਰੇ ਆਪਾਂ ਇੱਕ ਝਾਤ ਮਾਰ ਲੈਂਦੇ ਆ। ਅੱਜ ਜਿਹੜਾ ਇਹ ਪਿਛਲੇ 2-3 ਦਿਨਾਂ ਤੋਂ ਇੱਕ ਪੱਛਮੀ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰਕੇ ਗਿਆ, ਉਹ ਇਸ ਟਾਈਮ ਰਾਜਸਥਾਨ ਦੇ ਕਈ ਉੱਪਰਾਂ ਦੇ ਉੱਪਰ ਘੁੰਮ ਰਿਹਾ ਹੈਗਾ। ਮਤਲਬ ਕਿ ਧਰਤੀ ਤੋਂ 5 ਕਿਲੋਮੀਟਰ ਦੀ ਉਚਾਈ ਤੇ ਰਾਜਸਥਾਨ ਦੇ ਕੇਂਦਰੀ ਭਾਗਾਂ ਦੇ ਉੱਪਰ ਲਗਾਤਾਰ ਘੁੰਮ ਰਿਹਾ ਹੈਗਾ, ਜਿਹੜਾ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਨੂੰ ਖਿੱਚ ਰਿਹਾ ਆਪਦੇ ਵੱਲ, ਜਿਹਦਾ ਕਰਕੇ ਰਾਜਸਥਾਨ ਦੇ ਜਿਹੜੇ ਗੁਜਰਾਤ ਨਾਲ ਲੱਗਦੇ ਇਲਾਕੇ ਨੇ ਤੇ ਗੁਜਰਾਤ ਦੇ ਬਹੁਤੇ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ ਅਗਲੇ 2-3 ਦਿਨਾਂ ਦੇ ਦੌਰਾਨ। ਅੱਜ ਵੀ ਗੁਜਰਾਤ ਦੇ ਕਾਫੀ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਤੇ ਕੱਲ ਤੇ ਅਗਲੇ 2-3 ਦਿਨ ਹਲੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਗੁਜਰਾਤ ਦੇ ਕਈ ਖੇਤਰਾਂ ਵਿੱਚ ਜਾਰੀ ਰਹਿ ਸਕਦੀਆਂ, ਕਿਉਂਕਿ ਇੱਕ ਵੈਸਟਰਨ ਲੋ ਸਿਸਟਮ ਜਿਹੜਾ ਆਪਣੇ ਮੀਂਹ ਹਨੇਰੀਆਂ ਦੇ ਕੇ ਗਿਆ ਜੀ, ਇਹ ਸਿਸਟਮ ਅੱਗੇ ਟੱਪਦਿਆਂ ਹੀ ਰਾਜਸਥਾਨ ਵੱਲ ਨੂੰ ਨਿਕਲਦਿਆਂ ਹੀ ਇਹ ਜਿਹੜਾ ਸਿਸਟਮ ਤਕੜਾ ਹੋ ਗਿਆ, ਕਿਉਂਕਿ ਇਹਨੂੰ ਅਰਬ ਸਾਗਰ ਤੋਂ ਵੀ ਨਮੀ ਵਾਲੀ ਸਪੋਰਟ ਮਿਲੀ ਹੈ, ਜਿਹਦਾ ਕਰਕੇ ਗੁਜਰਾਤ ਦੇ ਵਿੱਚ ਰਾਜਸਥਾਨ ਦੇ ਜਿਹੜੇ ਗੁਜਰਾਤ ਨਾਲ ਲੱਗਦੇ ਜ਼ਿਲ੍ਹੇ ਨੇ ਜਾਂ ਰਾਜਸਥਾਨ ਦੇ ਕੇਂਦਰੀ ਭਾਗਾਂ ਤੱਕ ਅਗਲੇ 2-3 ਦਿਨ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਾਂ ਅਗਲੇ 3-4 ਦਿਨ ਇਦਾਂ ਦਾ ਸਿਲਸਿਲਾ ਜਾਰੀ ਰਹਿ ਸਕਦਾ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਵੀ ਅੱਜ ਟੁੱਟਵੀਂ ਕਾਰਵਾਈ ਦੀ ਸੰਭਾਵਨਾ ਹੈਗੀ ਸੀਗੀ, ਪਰ ਬਹੁਤੇ ਖੇਤਰਾਂ 'ਚ ਟੁੱਟਵੀਂ ਕਾਰਵਾਈ ਨਹੀਂ ਹੋਈ। ਪਰ ਦੁਪਹਿਰ ਬਾਅਦ ਮਾਨਸਾ, ਸੰਗਰੂਰ ਤੇ ਬਰਨਾਲਾ ਦੇ ਥੋੜੇ ਬਹੁਤ ਇਲਾਕਿਆਂ ਵਿੱਚ ਤੇ ਮੌੜ ਇਲਾਕੇ ਦੇ ਵਿੱਚ, ਬਠਿੰਡਾ ਦੇ ਕਿਤੇ ਕਿਤੇ ਜਿਹੜੀਆਂ ਨਿੱਕੀਆਂ ਮੋਟੀਆਂ ਮੀਂਹ ਦੀਆਂ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲੀਆਂ। ਤੇ ਆਉਂਦੇ 4-5 ਦਿਨਾਂ ਦੇ ਦੌਰਾਨ ਵੀ ਜਿਹੜਾ ਇਹ ਜਿਹੜੀਆਂ ਨਿੱਕੀਆਂ ਟੁੱਟਵੀਆਂ ਕਾਰਵਾਈਆਂ 2-4 ਜ਼ਿਲ੍ਹਿਆਂ ਵਾਲੀਆਂ ਜਾਂ 5-7 ਜ਼ਿਲ੍ਹਿਆਂ ਵਾਲੀਆਂ, ਇਦਾਂ ਜਿਹੜੀਆਂ ਰੋਜ਼ਾਨਾ ਤਰਜ਼ ਤੇ ਥੋੜੇ ਬਹੁਤ ਇਲਾਕਿਆਂ ਵਿੱਚ ਹੁੰਦੀਆਂ ਰਹਿਣੀਆਂ ਨੇ, ਕਿਉਂਕਿ ਪੱਛਮੀ ਸਿਸਟਮ ਹਲੇ ਇਸੇ ਤਰ੍ਹਾਂ ਅਗਲੇ 4-5 ਦਿਨ ਰਾਜਸਥਾਨ ਦੇ ਉੱਪਰ ਘੁੰਮਦਾ ਰਹਿਣਾ, ਜਿਹਦਾ ਮੇਨ ਅਸਰ ਤਾਂ ਮੇਨ ਇੰਪੈਕਟ ਆ ਸਿਸਟਮ ਦਾ ਉਹ ਗੁਜਰਾਤ ਤੇ ਰਾਜਸਥਾਨ ਦੇ ਵੱਲ ਹੀ ਰਹੂਗਾ ਜ਼ਿਆਦਾਤਰ। ਪਰ ਪੰਜਾਬ ਦੇ ਵਿੱਚ ਵੀ ਅਗਲੇ 4-5 ਦਿਨਾਂ ਦੇ ਦੌਰਾਨ ਜਿਹੜੀਆਂ ਉੱਪਰਲੀਆਂ ਹਵਾਵਾਂ ਨੇ, ਜਿਹੜੀਆਂ 5 ਕਿਲੋਮੀਟਰ ਤੇ ਉਚਾਈ ਤੇ, ਉਹ ਘੁੰਮ ਕੇ ਅਰਬ ਸਾਗਰ ਵਾਲੀਆਂ ਹਵਾਵਾਂ ਨੇ ਜਿਹੜੀਆਂ ਨਮੀ ਵਾਲੀਆਂ, ਉਹ ਰਾਜਸਥਾਨ ਉੱਪਰ ਦੀ ਘੁੰਮ ਕੇ ਪੰਜਾਬ ਤੱਕ ਨਮੀ ਲੈ ਕੇ ਆਉਂਦੀਆਂ ਰਹਿਣਗੀਆਂ, ਜਿਹਦੇ ਕਾਰਨ ਪੰਜਾਬ ਦੇ ਅਸਮਾਨ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਆ ਜਿਹੜਾ ਆਉਂਦੇ ਦਿਨਾਂ ਵਿੱਚ ਹਲੇ ਅਗਲੇ 4-5 ਦਿਨ ਇਸੇ ਤਰ੍ਹਾਂ ਜਾਰੀ ਰਹਿ ਸਕਦਾਗਾ। ਹਾਲਾਂਕਿ ਵੱਡੇ ਪੱਧਰ ਤੇ ਹਨੇਰੀ ਚੱਲਣ ਦੀ ਜਾਂ ਕੋਈ ਬਹੁਤੇ ਵੱਡੇ ਤਕੜੇ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ ਜਾਂ ਹਰਿਆਣਾ ਵਿੱਚ ਜਾਂ ਉੱਤਰੀ ਰਾਜਸਥਾਨ ਦੇ ਵਿੱਚ ਨਹੀਂ ਹੈਗੀਗੀ। ਲਗਭਗ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਅਗਲੇ 4-5 ਦਿਨ ਜ਼ਿਆਦਾਤਰ ਮੌਸਮ ਖੁਸ਼ਕ ਬਣਿਆ ਰਹਿ ਸਕਦਾ। ਰੋਜ਼ਾਨਾ ਕਿਤੇ ਘੰਟਾ ਘੜੀ, ਘੰਟਾ 2 ਘੰਟੇ ਜਾਂ 2-3 ਘੰਟਿਆਂ ਵਿਚਕਾਰ ਇੱਕ ਦੋ ਵਾਰ ਥੋੜੇ ਬਹੁਤ ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜਿਹੜੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਦੇ ਸਕਦੇ ਆ ਜਾਂ ਇੱਕਾ ਦੁੱਕਾ ਤਾਂ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਹੈ। ਇਦਾਂ ਦੀ ਪੋਸਿਬਿਲਿਟੀ ਜਾਂ ਸੰਭਾਵਨਾ ਹੈਗੀ ਹੈਗੀ। ਮਤਲਬ ਕਿ ਕੁੱਲ ਮਿਲਾ ਕੇ ਕਿਹਾ ਜਾਵੇ ਅਗਲੇ 4-5 ਦਿਨ ਹਲੇ ਵੀ ਜ਼ਿਆਦਾਤਰ ਖੇਤਰਾਂ ਵਿੱਚ ਭਾਵੇਂ ਮੌਸਮ ਖੁਸ਼ਕ ਬਣਿਆ ਰਹੇ, ਪਰ ਨਿੱਕੀਆਂ ਮੋਟੀਆਂ ਮੀਂਹ ਦੀਆਂ ਕਾਰਵਾਈਆਂ ਕਦੇ ਵੀ ਕਿਸੇ ਵੇਲੇ ਵੀ ਜਿਹੜੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ। ਮਤਲਬ ਕਿ ਕਦੇ ਵੀ ਕਿਸੇ ਵੇਲੇ ਦੁਪਹਿਰ ਬਾਅਦ ਜਾਂ ਸ਼ਾਮ ਨੂੰ, ਖਾਸ ਕਰਕੇ ਦੁਪਹਿਰ ਬਾਅਦ, ਲੇਟ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਵੀ ਗਰਜ ਚਮਕ ਵਾਲੇ ਬੱਦਲ ਜਿਹੜੇ ਬਣ ਸਕਦੇ ਆ ਤੇ ਬੱਦਲਵਾਈ ਦਾ ਨਿਰਮਾਣ ਜਿਹੜਾ ਕਿਤੇ ਕਿਤੇ ਗਰਜ ਚਮਕ ਨਾਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਸਕਦਾ। ਅੱਜ ਵੀ ਪੰਜਾਬ ਦੇ ਦੋ ਚਾਰ ਜ਼ਿਲ੍ਹਿਆਂ ਵਿੱਚ ਨਿੱਕੀ ਮੋਟੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਹੈ ਤੇ ਅਗਲੇ 4-5 ਦਿਨ ਇਸੇ ਤਰ੍ਹਾਂ ਦਾ ਮਾਹੌਲ ਜਿਹੜਾ ਬਰਕਰਾਰ ਰਹਿ ਸਕਦਾ ਹੈਗਾ ਕਰਦੇ। ਬਾਕੀ ਆਪਾਂ ਅਪ੍ਰੈਲ ਦੇ ਸ਼ੁਰੂਆਤ ਅਖੀਰ ਦੇ ਵਿੱਚ ਹੀ ਅਪਡੇਟ ਦਿੱਤੀ ਸੀਗੀ ਵੀ ਮਈ ਮਹੀਨੇ ਲੋ ਚੱਲਣ ਦੀ ਸੰਭਾਵਨਾ ਜਿਹੜੀ ਘੱਟ ਦਿਖਾਈ ਦੇ ਰਹੀ ਹੈ। ਖਾਸ ਕਰਕੇ ਮਈ ਦੇ ਜਿਹੜੇ ਪਹਿਲੇ 10-15 ਦਿਨ ਹੋਣਗੇ, ਇਹਨਾਂ ਵਿੱਚ ਜਿਹੜੀ ਲੋ ਚੱਲਣ ਦੀ, ਹੀਟ ਵੇਵ ਚੱਲਣ ਦੀ ਜਿਹੜੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਹੈਗੀ ਤੇ ਹਲੇ ਵੀ ਅਗਲੇ 8 ਤੋਂ 10 ਦਿਨ ਦਿਨ ਦਾ ਪਾਰਾ ਜਿਹੜਾ 40 ਡਿਗਰੀ ਤੋਂ ਹੇਠਾਂ ਹੀ ਰਹਿ ਸਕਦਾ। ਕੀ ਕਹਿਣਾ, ਕਿਤੇ 40 ਪਾਰ ਚੱਲ ਜੇ, ਨਹੀਂ 40 ਤੋਂ ਹੇਠਾਂ ਹੀ ਬਣਿਆ ਰਹਿਣਾ। ਜੇ ਅੱਜ ਦੇ ਦਿਨ ਦੇ ਪਾਰੇ ਦੀ ਗੱਲ ਕੀਤੀ ਆ ਤਾਂ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ 33-34 ਡਿਗਰੀ ਤੋਂ ਲੈ ਕੇ ਦਿਨ ਦਾ ਪਾਰਾ ਜਿਹੜਾ 35-36 ਡਿਗਰੀ ਦੇ ਵਿਚਕਾਰ ਜਿਹੜਾ ਰਿਕਾਰਡ ਕੀਤਾ ਗਿਆ, ਜਿਹੜਾ ਆਮ ਨਾਲੋਂ 7, 8 ਤੇ ਕਿਤੇ ਕਿਤੇ 9-10 ਡਿਗਰੀ ਆਮ ਨਾਲੋਂ ਜਿਹੜਾ ਘੱਟ ਰਿਕਾਰਡ ਹੋਇਆ। ਮਤਲਬ ਕਿ ਆਮ ਤੌਰ ਤੇ ਮਈ ਮਹੀਨਾ ਲੋ ਲਈ ਜਾਣਿਆ ਜਾਂਦਾ, ਹੀਟ ਵੇਵ ਲਈ ਜਾਣਿਆ ਜਾਂਦਾ। ਇਹਨਾਂ ਦਿਨਾਂ ਵਿੱਚ ਆਮ ਤੌਰ ਤੇ ਤੱਤੀਆਂ ਹਵਾਵਾਂ ਚੱਲਦੀਆਂ ਹੁੰਦੀਆਂ ਨੇ, ਜਿਹਨੂੰ ਆਪਾਂ ਲੂ ਜਾਂ ਹੀਟ ਵੇਵ ਕਹਿੰਦੇ ਹੁੰਦੇ ਹੈਗੇ। ਸੋ ਇਹ ਜਿਹੜਾ ਮਹੀਨਾ ਹੁਣ ਸ਼ੁਰੂਆਤ ਹੋਈ ਹੈ ਤਾਂ ਇਹ ਉਲਟ ਚੱਲ ਰਿਹਾ, ਮਤਲਬ ਕਿ ਜਿੱਥੇ ਲੋ ਚੱਲਣੀ ਚਾਹੀਦੀ ਉੱਥੇ ਜਿਹੜੀਆਂ ਠੰਡੀਆਂ ਹਵਾਵਾਂ, ਜਿਹੜਾ ਸੁਹਾਵਣਾ ਮੌਸਮ ਪੰਜਾਬ, ਹਰਿਆਣਾ, Rajasthan, ਗੁਜਰਾਤ ਤੱਕ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਆਉਂਦੇ 4-5 ਦਿਨ ਜਾਂ 8-10 ਦਿਨ ਇਸੇ ਤਰ੍ਹਾਂ ਦਾ ਸੁਹਾਵਣਾ ਮੌਸਮ ਜਿਹੜਾ ਜਾਰੀ ਰਹਿ ਸਕਦਾ। ਖਾਸ ਕਰਕੇ ਅਗਲੇ 4-5 ਦਿਨ ਕਿਤੇ ਕਿਤੇ ਟੁੱਟਵੀਆਂ ਕਾਰਵਾਈਆਂ ਵੀ ਮੀਂਹ ਦੀਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ। ਕੁੱਲ ਮਿਲਾ ਕੇ ਕਿਹਾ ਜਾਵੇ ਤਾਂ ਮੌਸਮ ਭਾਵੇਂ ਜ਼ਿਆਦਾਤਰ ਖੁਸ਼ਕ ਰਹੇ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਕਿਤੇ ਕਿਤੇ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਥੋੜੇ ਬਹੁਤ ਇਲਾਕਿਆਂ ਵਿੱਚ ਜ਼ਰੂਰ ਹੁੰਦੀਆਂ ਰਹਿਣਗੀਆਂ। ਅਗਲੇ 4-5 ਦਿਨਾਂ ਦੇ ਵਿੱਚ ਇੱਕ ਦੋ ਵਾਰ ਕੁਝ ਕੁ ਇਲਾਕਿਆਂ ਵਿੱਚ ਇੱਕ ਦੋ ਵਾਰ, ਕੁਝ ਕੁ ਇਲਾਕਿਆਂ ਵਿੱਚ ਦੋ ਜਾਂ ਦੋ ਤੋਂ ਵੱਧ ਵਾਰ ਜਿਹੜੀ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹਲੇ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਇਹ ਜਿਹੜੀ ਕਾਰਵਾਈ ਹੋਊ ਲਿਮਟਿਡ ਇਲਾਕਿਆਂ ਵਿੱਚ ਹੋਊ, ਮਤਲਬ ਕਿ ਜ਼ਿਆਦਾ ਏਰੀਆ ਬੱਦਲ ਕਵਰ ਨਹੀਂ ਕਰਨਗੇ ਜਾਂ ਵੱਡੇ ਪੱਧਰ ਤੇ ਹਨੇਰੀ ਬੁੱਲਾ ਜਿਹੜਾ ਨਹੀਂ ਦਿਖਾਈ ਦੇਊਗਾ। ਹੋ ਸਕਦਾ 10 ਜਾਂ 11 ਮਈ ਦੇ ਲਾਗੇ ਕਿਤੇ ਕਿਤੇ ਕੋਈ ਹਨੇਰੀ ਬੁੱਲੇ ਦੇ ਅਸਾਰ ਬਣਨ ਇੱਕ ਅੱਧੀ ਵਾਰੀ। ਵੈਸੇ ਲੱਗ ਨਹੀਂ ਰਿਹਾ ਕਿ ਹਨੇਰੀ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੂਗੀ, ਪਰ ਮੀਂਹ ਵਾਲੇ ਗਰਜ ਚਮਕ ਵਾਲੇ ਬੱਦਲ ਨਿੱਕੀਆਂ ਮੋਟੀਆਂ ਕਾਰਵਾਈਆਂ ਦੇ ਸਕਦੇ। ਕਿਤੇ ਹੋ ਸਕਦਾ ਕਦੇ ਨਿੱਕਾ ਮੋਟਾ ਮਾਈਕਰੋ ਬਰਸਟ ਹੋ ਜਾਵੇ ਕਿਤੇ, ਜਦੋਂ ਹਲਕੇ ਦਰਮਿਆਨੇ ਮੀਂਹ ਵਾਲਾ ਗਰਜ ਚਮਕ ਵਾਲਾ ਬੱਦਲ ਬਣਦਾ ਦੁਪਹਿਰ ਬਾਅਦ, ਲੇਟ ਦੁਪਹਿਰ ਬਾਅਦ, ਉੱਥੇ ਇੱਕਦਮ ਮਾਈਕਰੋ ਬਰਸਟ ਹੋ ਜਾਂਦਾ। ਮਤਲਬ ਕਿ ਜਿਹੜੀ ਜਿਵੇਂ ਮੀਂਹ ਬੱਦਲਾਂ ਤੋਂ ਡਿੱਗਦਾ, ਉਵੇਂ ਹਵਾ ਦੀ ਗੰਢ ਹੁੰਦੀ ਹੈ ਇੱਕਦਮ ਜਿਹੜੀ ਧਰਤੀ ਨਾਲ ਟਕਰਾਉਂਦੀ ਆ ਤੇ ਉਹ ਚਾਰੇ ਪਾਸਿਆਂ ਨੂੰ ਫੈਲ ਜਾਂਦੀ ਹੈਗੀ। ਉਹ ਮਤਲਬ ਕਿ ਜ਼ਿਆਦਾ ਏਰੀਆ 'ਚ ਨਹੀਂ ਹੁੰਦੀ, ਉਹ ਲਿਮਟਿਡ 2-3 ਕਿਲੋਮੀਟਰ ਦੇ ਏਰੀਆ ਵਿੱਚ ਹੀ ਹੁੰਦੀ ਹੈ, ਜਿਹੜੀ ਜਿੱਥੇ ਸਫੈਦੇ ਡਿੱਗ ਪੈਂਦੇ ਆ, ਖੰਭੇ ਵੀ ਟੁੱਟ ਕੇ ਡਿੱਗ ਪੈਂਦੇ ਆ, ਟਰਾਂਸਫਾਰਮਰ ਵਾਲੇ ਖੰਭੇ ਵੀ ਡਿੱਗ ਪੈਂਦੇ ਆ। ਐਦਾਂ ਦਾ ਮਾਹੌਲ ਜਿਹੜਾ ਮਾਈਕਰੋ ਬਰਸਟ ਦੇ ਵਿੱਚ ਹੁੰਦਾ। ਤੇ ਜਿਹੜੀ ਹਨੇਰੀ ਹੁੰਦੀ ਆ, ਉਹ ਜਿਉਂ ਇੱਕ ਪਾਸਿਓਂ ਚੱਲ ਪਈ, ਉਹ ਤਾਂ ਬਹੁਤੇ ਏਰੀਆ ਨੂੰ ਕਵਰ ਕਰ ਜਾਂਦੀ ਹੈ। ਜਿਹੜੇ ਮਾਈਕਰੋ ਬਰਸਟ ਹੁੰਦਾ ਹੈਗਾ, ਇਹ 2-3 ਕਿਲੋਮੀਟਰ ਦਾ ਏਰੀਆ ਹੀ ਕਵਰ ਕਰਦਾ ਹੁੰਦਾ। ਸੋ ਇਦਾਂ ਦੀ ਸੰਭਾਵਨਾ ਹੈਗੀ ਆ ਕਿਤੇ ਜਿੱਥੇ ਗਰਜ ਚਮਕ ਵਾਲਾ ਬੱਦਲ ਬਣਿਆ ਜਾਂ ਨਿੱਕੀ ਮੋਟੇ ਮੀਂਹ ਦੀ ਸੰਭਾਵਨਾ ਬਣੀ, ਤਾਂ ਉੱਥੇ ਇਦਾਂ ਦਾ ਮਾਹੌਲ ਜ਼ਰੂਰ ਵਾਪਰ ਸਕਦਾ ਗਾ। ਖਬਰ ਅੱਜ ਇਹ ਵੀ ਆਈ ਸੀਗੀ, ਸਾਨੂੰ ਰਿਪੋਰਟ ਪ੍ਰਾਪਤ ਹੋਈ ਹੈ ਵੀ ਬਰਨਾਲਾ ਏਰੀਏ ਵਿੱਚ ਜਿੱਥੇ ਮਾਨਸਾ ਬਰਨਾਲਾ ਦੇ ਬਾਰਡਰ ਏਰੀਆ ਤੇ ਜਿੱਥੇ ਬੱਦਲ ਬਣਿਆ ਸੀ ਅੱਜ, ਉੱਥੇ ਵੀ ਕਿਤੇ ਕਿਤੇ ਤੂਫਾਨ ਮਾਈਕਰੋ ਬਰਸਟ ਦੀ ਜਿਹੜੀ ਘਟਨਾ ਵਾਪਰੀ ਹੈ। ਜੇ ਕੋਈ ਕਿਸੇ ਕੋਲ ਫੋਟੋ ਵੀਡੀਓ ਹੋਈ ਤਾਂ ਤੁਸੀਂ ਸਾਨੂੰ ਮੈਸੇਜ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋਗੇ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।